ਗੁਰੂ ਜੀ ਨੇ ਕਿਹਾ, ਸੱਜਣਾ, ਸਾਡੇ ਕੋਲੋਂ ਜੋ ਕੁਝ ਲੈਣਾ ਸੀ ਇਸ ਤਰ੍ਹਾਂ ਹੀ ਲੈ ਲੈਂਦਾ, ਖਾਣੇ ਵਿੱਚ ਜ਼ਹਿਰ ਮਿਲਾਉਣ ਦੀ ਕੀ ਲੋੜ ਸੀ? ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਸੱਜਣ ਠੱਗ ਦੀ। ਜਿਨ੍ਹਾਂ ਵੀਰਾਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲੈਣ। ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨ। ਗੁਰੂ ਨਾਨਕ ਜੀ ਤੇ ਮਰਦਾਨਾ ਤਲੁੰਬੇ ਜ਼ਿਲ੍ਹਾ ਮੁਲਤਾਨ ਵਿੱਚ ਪਹੁੰਚ ਗਏ। ਨਗਰ ਤੋਂ ਦੂਰ ਸ਼ਾਹੀ ਰਾਹ ਉੱਤੇ ਇੱਕ ਸੱਜਣ ਸ਼ਾਹ ਦੀ ਹਵੇਲੀ ਸੀ। ਹਵੇਲੀ ਬਹੁਤ ਵੱਡੀ ਸੀ। ਉਸ ਦੇ ਬੂਹੇ ਅੱਗੇ ਦੋ ਸੇਵਾਦਾਰ ਹਰ ਵਕਤ ਖਲੋਤੇ ਰਹਿੰਦੇ ਸਨ। ਆਉਂਦੇ ਜਾਂਦੇ ਰਾਹੀਆਂ ਨੂੰ ਉਹ ਪ੍ਰੇਰਦੇ ਸਨ ਕਿ ਰਾਹੀ ਹਵੇਲੀ ਵਿੱਚ ਰਹਿਣ। ਉਸ ਹਵੇਲੀ ਦੇ ਕਈ ਕਮਰੇ ਤੇ ਬਹੁਤ ਸਾਰੇ ਤਹਿਖਾਨੇ ਸਨ। ਮੁਸਲਮਾਨਾਂ ਵਾਸਤੇ ਮਸੀਤ ਤੇ ਹਿੰਦੂਆਂ ਵਾਸਤੇ ਧਰਮਸ਼ਾਲਾ ਬਣਾਈ ਹੋਈ ਸੀ। ਉਸ ਧਰਮਸ਼ਾਲਾ ਦੇ ਕਮਰੇ ਬਹੁਤ ਸੁੰਦਰ ਤੇ ਸਜਾਵਟ ਵਾਲੇ ਸਨ। ਆਰਾਮ ਦੀਆਂ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਸਨ। ਗੁਰੂ ਜੀ ਜਦੋਂ ਉਸ ਹਵੇਲੀ ਦੇ ਨੇੜੇ ਗਏ ਤਾਂ ਗੁਰੂ ਜੀ ਨੇ ਹਵੇਲੀ ਵੱਲ ਨਿਗਾਹ ਭਰ ਕੇ ਦੇਖਿਆ। ਤਾੜ ਗਏ ਕਿ ਇਹ ਹਵੇਲੀ ਮਨੁੱਖ ਭਲੇ ਵਾਸਤੇ ਨਹੀਂ ਬਣਾਈ, ਸਗੋਂ ਠੱਗਣ ਦੀ ਦੁਕਾਨ ਹੈ। ਮਨ ਹੀ ਮਨ ਗੁਰੂ ਜੀ ਨੇ ਸਲਾਹ ਕੀਤੀ ਕਿ ਇਸ ਠੱਗੀ ਦੇ ਗੜ੍ਹ ਨੂੰ ਤੋੜਨਾ ਚਾਹੀਦਾ ਹੈ। ਮਨੁੱਖ ਹੋ ਕੇ ਮਨੁੱਖ ਨੂੰ ਲੁੱਟੇ, ਇਹ ਯੋਗ ਨਹੀਂ ਹੈ। ਹਵੇਲੀ ਦੇ ਕੋਲ ਜਾ ਕੇ ਅੰਤਰਜਾਮੀ ਬੋਲੇ, ਪੁਰਸ਼ੋ, ਇੱਥੇ ਰਾਤ ਰਹਿਣ ਦੀ ਖੁੱਲ੍ਹ ਹੈ? ਹਾਂ ਜੀ, ਇਹ ਹਵੇਲੀ ਲੋਕ ਭਲਾਈ ਵਾਸਤੇ ਦਾਤੇ ਸੱਜਣ ਨੇ ਬਣਾਈ ਹੋਈ ਹੈ। ਰਾਤ ਰਹਿਣ ਵਾਸਤੇ ਕਮਰਾ, ਮੰਜਾ, ਬਿਸਤਰੇ, ਖਾਣਾ ਮਿਲਦਾ ਹੈ, ਖਰਚ ਨਹੀਂ ਲਿਆ ਜਾਂਦਾ। ਸ਼ਾਹ ਜੀ ਵੀ ਇੱਥੇ ਰਹਿੰਦੇ ਹਨ, ਆਏ ਗਏ ਦੀ ਆਪ ਸੇਵਾ ਕਰਦੇ ਹਨ। ਕੋਈ ਡਰ ਨਹੀਂ, ਸੁੱਖ ਲਵੋ। ਈਸ਼ਵਰ ਦੀ ਮਿਹਰ ਹੈ। ਆਓ ਮੈਂ ਸੁੱਖਾਂ ਵਾਲੇ ਅਸਥਾਨ ਤੇ ਛੱਡ ਆਵਾਂ। ਇੱਕ ਸੰਤਰੀ ਨੇ ਗੁਰੂ ਜੀ ਨੂੰ ਹਵੇਲੀ ਦੀ ਜਾਣ ਪਛਾਣ ਕਰਾਈ ਤੇ ਗੁਰੂ ਜੀ ਦੇ ਅੱਗੇ ਲੱਗ ਕੇ ਤੁਰ ਪਿਆ। ਖੁੱਲ੍ਹੇ ਹਵਾਦਾਰ ਕਮਰੇ ਵਿੱਚ ਗੁਰੂ ਜੀ ਨੂੰ ਲੈ ਗਿਆ। ਉਸ ਕਮਰੇ ਵਿੱਚ ਦੋ ਪਲੰਘ ਪਏ ਸਨ। ਉਹਨਾਂ ਪਲੰਘਾਂ ਉੱਤੇ ਸੋਹਣੇ ਬਿਸਤਰੇ ਵਿਛੇ ਹੋਏ ਸਨ। ਉੱਪਰ ਦੁੱਧ ਚਿੱਟੀਆਂ ਚਾਦਰਾਂ ਸਨ। ਲਓ, ਇੱਥੇ ਮੌਜ ਕਰੋ, ਮੈਂ ਸ਼ਾਹ ਜੀ ਨੂੰ ਜਾ ਕੇ ਪਤਾ ਦਿੰਦਾ ਹਾਂ, ਉਹ ਖਾਣਾ ਤਿਆਰ ਕਰਾਉਣਗੇ।
ਸੇਵਾਦਾਰ ਇਹ ਆਖ ਕੇ ਆਪ ਕਮਰੇ ਵਿੱਚੋਂ ਬਾਹਰ ਚਲਿਆ ਗਿਆ। ਦਾਤਾ, ਇਸ ਹਵੇਲੀ ਦਾ ਮਾਲਕ ਤਾਂ ਕੋਈ ਬੜਾ ਧਰਮੀ ਬੰਦਾ ਜਾਪਦਾ ਹੈ। ਆਏ ਗਏ ਮੁਸਾਫਰ ਵਾਸਤੇ ਕਿੰਨੇ ਆਰਾਮ ਦੀ ਥਾਂ ਬਣਾ ਰੱਖੀ ਹੈ। ਕਿੰਨਾ ਧਨ ਖਰਚਿਆ ਹੈ, ਕੋਈ ਲੱਖਾਂਪਤੀ ਹੋਵੇਗਾ। ਸੇਵਾਦਾਰ ਦੇ ਜਾਣ ਪਿੱਛੋਂ ਮਰਦਾਨੇ ਨੇ ਗੁਰੂ ਜੀ ਨਾਲ ਗੱਲ ਕੀਤੀ। ਮਰਦਾਨੇ ਦੀ ਗੱਲ ਸੁਣ ਕੇ ਦਿਲਾਂ ਦੀ ਜਾਣਨਹਾਰ ਹੱਸ ਪਏ। ਹੱਸਦੇ ਹੋਏ ਬੋਲੇ, ਮਰਦਾਨਿਆ, ਦੇਖ ਰੰਗ ਕਰਤਾਰ ਦੇ। ਪਿੱਤਲ ਸੋਨੇ ਨਾਲੋਂ ਬਹੁਤਾ ਚਮਕਦਾ ਹੈ। ਇਹਨਾਂ ਮੰਜਿਆਂ ਉੱਪਰ ਬੈਠਣ ਦੀ ਥਾਂ ਭੌਂ ਉੱਤੇ ਆਸਣ ਲਾ ਕੇ ਬੈਠੀਏ। ਇਹੋ ਜਿਹੇ ਮੰਜਿਆਂ ਉੱਤੇ ਬੈਠਿਆਂ ਬੁੱਧੀ ਭ੍ਰਿਸ਼ਟ ਹੁੰਦੀ ਹੈ। ਇਹ ਚਾਦਰਾਂ ਦੇਖਣ ਨੂੰ ਚਿੱਟੀਆਂ ਹਨ, ਪਰ ਪਾਪਾਂ ਨਾਲ ਦਾਗੋ ਦਾਗ ਹੋਈਆਂ ਪਈਆਂ ਹਨ। ਜਿਵੇਂ ਆਗਿਆ, ਮਰਦਾਨੇ ਕੁਝ ਸੰਤੋਖ ਕਰਕੇ ਆਖਿਆ। ਕਮਰੇ ਦਾ ਫਰਸ਼ ਪੱਕਾ ਸੀ, ਉਸ ਉੱਤੇ ਲੀੜਾ ਸੁੱਟ ਕੇ ਬੈਠ ਗਏ। ਮਰਦਾਨੇ ਨੇ ਰਬਾਬ ਠੀਕ ਕੀਤੀ। ਦੂਸਰੇ ਪਾਸੇ ਸੇਵਾਦਾਰ ਕਾਹਲੀ ਨਾਲ ਆਪਣੇ ਮਾਲਕ ਸੱਜਣ ਸ਼ਾਹ ਕੋਲ ਗਿਆ। ਖੁਸ਼ੀ ਦੇ ਲਹਿਜੇ ਵਿੱਚ ਉਸਨੇ ਕਾਹਲੀ ਕਾਹਲੀ ਤੇ ਹੌਲੀ ਸੱਜਣ ਸ਼ਾਹ ਨੂੰ ਆਖਿਆ, ਦੋ ਮੁਸਾਫਰ ਆਏ ਹਨ। ਇੱਕ ਤਾਂ ਕੋਈ ਬਹੁਤ ਵੱਡਾ ਸ਼ਾਹੂਕਾਰ ਪ੍ਰਤੀਤ ਹੁੰਦਾ ਹੈ। ਉਹਦੇ ਚਿਹਰੇ ਉੱਤੇ ਲਾਲੀਆਂ ਭਖਦੀਆਂ ਨੇ, ਅੱਖਾਂ ਦੀ ਚਮਕ ਖਿੱਚਦੀ ਏ, ਮੱਥੇ ਉੱਤੇ ਬਰਕਤਾਂ ਦੇ ਨਿਸ਼ਾਨ ਹਨ, ਪਰ ਭੇਸ ਫਕੀਰੀ ਧਾਰਿਆ ਹੋਇਆ ਹੈ। ਉਹ ਫਕੀਰ ਨਹੀਂ, ਕੋਈ ਧਨਾਢ ਹੈ। ਜੋ ਉਹਦੇ ਨਾਲ ਹੈ, ਉਹ ਉਹਦਾ ਸੇਵਾਦਾਰ ਪ੍ਰਤੀਤ ਹੁੰਦਾ ਹੈ। ਉਹਨਾਂ ਕੋਲ ਹਥਿਆਰ ਕੋਈ ਨਹੀਂ ਹੈ, ਉਹ ਖਾਲੀ ਹੱਥ ਹਨ। ਵਾਹ ਓਏ ਮੇਰੇ ਵਫ਼ਾਦਾਰ ਸੇਵਕੋ! ਸੱਜਣ ਸ਼ਾਹ ਖੁਸ਼ੀ ਨਾਲ ਉਛਲਦਾ ਹੋਇਆ, ਫਿਰ ਤਾਂ ਭੌਂ 12। ਜਾ ਰੋਟੀ ਤਿਆਰ ਕਰਵਾ, ਉਸ ਵਿੱਚ ਭੰਗ ਦੇ ਨਾਲ ਧਤੂਰਾ ਵੀ ਪਾ, ਜੋ ਖਾ ਕੇ ਮਰਨ ਨਾ, ਬੇਹੋਸ਼ ਹੋ ਜਾਣ। ਜਦੋਂ ਬੇਹੋਸ਼ ਹੋ ਜਾਣਗੇ ਤਾਂ ਲੀੜੇ ਫਰੋਲ ਲਵਾਂਗੇ। ਹੁਸ਼ਿਆਰੀ ਨਾਲ ਕੰਮ ਕਰਨਾ, ਕਿਸੇ ਗੱਲ ਦਾ ਭੇਤ ਪ੍ਰਗਟ ਨਾ ਹੋਵੇ। ਵਾਹ, ਭੇਤ ਪ੍ਰਗਟ ਹੋ ਜਾਵੇ। ਅਸੀਂ ਅਫਲਾਤੂ ਦੇ ਕੰਨ ਕੁਤਰਨ ਵਾਲੇ ਹਾਂ। ਐਨੇ ਰਾਹੀ ਲੁੱਟੇ ਨੇ, ਕਦੀ ਕਿਸੇ ਦਾ ਭੇਦ ਨਹੀਂ ਖੁੱਲ੍ਹਿਆ। ਸੇਵਾਦਾਰ ਨੇ ਆਪਣੀ ਅਕਲ ਤੇ ਹੰਕਾਰ ਕਰਕੇ ਆਖਿਆ।
ਇਹ ਤਾਂ ਮੈਂ ਜਾਣਦਾ ਹਾਂ, ਤਦੇ ਤੁਹਾਨੂੰ ਮਿੱਤਰ ਬਣਾ ਕੇ ਰੱਖਿਆ ਹੋਇਆ ਹੈ। ਹੱਛਾ, ਦੇਰ ਨਾ ਕਰੋ, ਮੈਂ ਉਹਨਾਂ ਕੋਲ ਜਾ ਕੇ ਬੈਠ ਜਾਂਦਾ ਹਾਂ, ਕਿਤੇ ਓਧਰ ਕੇ ਜਾਂ ਕਿਸੇ ਸ਼ੱਕ ਦਾ ਸ਼ਿਕਾਰ ਹੋ ਕੇ ਖਿਸਕ ਨਾ ਜਾਣ। ਸੱਜਣ ਸ਼ਾਹ ਕਾਹਲੀ-ਕਾਹਲੀ ਪੈਰ ਪੁੱਟਦਾ ਹੋਇਆ ਧਰਮਸ਼ਾਲਾ ਦੇ ਉਸ ਕਮਰੇ ਕੋਲ ਆਇਆ, ਜਿੱਥੇ ਗੁਰੂ ਜੀ ਦਾ ਉਤਾਰਾ ਸੀ। ਪਰ ਕਮਰੇ ਦੇ ਬੂਹੇ ਅੱਗੇ ਆ ਕੇ ਉਸ ਦੇ ਪੈਰ ਜੁੜ ਗਏ। ਅੱਗੇ ਹੋਣ ਦਾ ਉਸ ਨੂੰ ਹੌਸਲਾ ਨਾ ਪਿਆ। ਅੰਦਰ ਰਬਾਬ ਵੱਜ ਰਿਹਾ ਸੀ। ਰਬਾਬ ਦੀਆਂ ਤਰਬਾਂ ਦਿਲਾਂ ਨੂੰ ਹਿਲਾ ਰਹੀਆਂ ਸਨ। ਜਗਤ ਤਾਰਨ ਗੁਰੂ ਨਾਨਕ ਬਾਣੀ ਦਾ ਕੀਰਤਨ ਕਰ ਰਹੇ ਸਨ। ਇਹ ਸ਼ਬਦ ਗਾਵਿਆ ਜਾ ਰਿਹਾ ਸੀ। ਉਜਲ ਕੇਹਾ ਚਿਲਕਣਾ, ਘੋਟਮ ਕਾਲੜੀ ਮਸ, ਧੋਤਿਆਂ ਜੂਠ ਨ ਉਤਰੈ, ਜੇ ਸੋ ਧੋਤਾ ਤਿਸ। ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਉੱਥੇ ਖੜੇ ਦਿਸਨ। ਭਾਵ ਜਿਵੇਂ ਕੇਹਾ ਇੱਕ ਧਾਤ ਜਿਸ 'ਤੇ ਭਾਂਡੇ ਬਣਦੇ ਹਨ, ਦੇਖਣ ਨੂੰ ਤਾਂ ਸੁੰਦਰ ਤੇ ਚਮਕੀਲਾ ਮਾਲੂਮ ਹੁੰਦਾ ਹੈ, ਪਰ ਜਦੋਂ ਉਸ ਨੂੰ ਕਿਸੇ ਚੀਜ਼ ਉੱਤੇ ਰਗੜਿਆ ਜਾਵੇ ਤਾਂ ਕਾਲਕ ਨਿਕਲਦੀ ਹੈ। ਧੋਤਿਆਂ ਉਸ ਦੇ ਨਾਲੋਂ ਜੂਠ ਨਹੀਂ ਲਹਿੰਦੀ। ਦਿਲ ਕਰਦਾ ਹੈ ਉਸ ਨੂੰ ਪਰੇ ਸੁੱਟ ਦਿੱਤਾ ਜਾਵੇ। ਇਹੋ ਹਾਲ ਠੱਗਾਂ ਦਾ ਹੈ। ਮਿੱਤਰ ਉਹ ਹਨ ਜਿਹੜੇ ਦਰਗਾਹ ਵਿੱਚ ਸਹਾਈ ਹੋਣ, ਜਦੋਂ ਲੇਖਾ ਹੋਣਾ ਹੋਵੇ ਤਦੋਂ ਨੇੜੇ ਪੁੱਜ ਕੇ ਸਹਾਇਤਾ ਕਰਨ। ਕੱਚੇ ਪੱਕੇ ਮਕਾਨ ਭਾਵੇਂ ਉਹਨਾਂ ਉੱਤੇ ਕਈ ਪ੍ਰਕਾਰ ਦੀ ਚਿੱਤਰਕਾਰੀ ਕੀਤੀ ਹੋਵੇ, ਜੇ ਉਹ ਕਿਸੇ ਦੇ ਕੰਮ ਨਹੀਂ ਆਉਂਦੇ ਤਾਂ ਢੱਠਿਆਂ ਦੇ ਬਰਾਬਰ ਹਨ। ਉਹ ਸੱਖਣੇ ਹਨ। ਜੇ ਕਿਸੇ ਦੀ ਸੁੱਖ ਨਹੀਂ ਦਿੰਦੇ ਤਾਂ ਤੇਰੇ ਜਿਉਣ ਦਾ ਕੀ ਲਾਭ ਹੈ? ਬਗਲਾ ਰੰਗ ਦਾ ਚਿੱਟਾ ਜਲ ਕਿਨਾਰੇ ਰਹਿੰਦਾ ਹੈ, ਇੱਕ ਟੰਗ ਦੇ ਭਾਰ ਵੀ ਖਲੋਤਾ ਰਹਿੰਦਾ ਹੈ, ਪਰ ਉਹ ਮੱਛੀ ਡੱਡੀ ਨੂੰ ਫੜ ਕੇ ਖਾਂਦਾ ਰਹਿੰਦਾ ਹੈ। ਇਸੇ ਤਰ੍ਹਾਂ ਭਗਤੀ ਆਸਰੇ ਲੋਕ ਠੱਗੀ ਕਰਦੇ ਨੇ।
ਚਿੱਟੇ ਜਾਂ ਭਗਵੇ ਕੱਪੜਿਆਂ ਨਾਲ ਕੋਈ ਸਾਧੂ ਨਹੀਂ ਬਣ ਸਕਦਾ। ਉਹ ਸੱਜਣ ਠੱਗ ਤੂੰ ਹੈ। ਜਿਸ ਤਰ੍ਹਾਂ ਸਿੰਮਲ ਰੁੱਖ ਦੇਖਣ ਨੂੰ ਸੋਹਣਾ ਫੁੱਲ ਤੇ ਫਲ ਵਾਲਾ ਹੁੰਦਾ ਹੈ, ਪਰ ਉਹ ਮਨੁੱਖ ਜਾਂ ਪੰਛੀ ਦੇ ਕੰਮ ਨਹੀਂ ਆਉਂਦਾ। ਕਈ ਪੰਛੀ ਧੋਖਾ ਖਾ ਕੇ ਉਹਦੀਆਂ ਟਹਿਣੀਆਂ ਉੱਤੇ ਆ ਬੈਠਦੇ ਹਨ, ਪਰ ਨਿਰਾਸ਼ ਹੋ ਕੇ ਉੱਠ ਕੇ ਚਲੇ ਜਾਂਦੇ ਹਨ। ਤਿਵੇਂ ਪੁਰਖਾ, ਸੰਤ ਭਲੇ ਪੁਰਸ਼ ਤੇਰੀ ਧਰਮਸ਼ਾਲਾ ਮੰਦਰ ਤੇ ਸੁਰਤ ਦੇਖ ਕੇ ਫਸ ਜਾਂਦੇ ਹਨ। ਜਦੋਂ ਉਹਨਾਂ ਨੂੰ ਲੁੱਟ ਲੈਂਦਾ ਹੈ ਤਾਂ ਰੋਂਦੇ ਜਾਂਦੇ ਹਨ। ਕਿਸੇ ਅੱਖੋਂ ਅੰਨ੍ਹੇ ਸਿਰ ਤੇ ਭਾਰ ਚੁੱਕਿਆ ਹੋਇਆ ਹੈ। ਰਸਤਾ ਹੈ ਪਹਾੜੀ ਤੇ ਬਿਖੜਾ, ਜਿਸ ਵਾਸਤੇ ਅੱਖਾਂ ਦੀ ਲੋੜ ਹੈ। ਉਹ ਆਪਣੀ ਮੰਜ਼ਿਲ ਕਿਵੇਂ ਖਤਮ ਕਰੇਗਾ? ਓ ਸੱਜਣ, ਇਹ ਚਤੁਰਾਈਆਂ ਅਕਲਾਂ ਦਾ ਤਿਆਗ ਕਰ। ਪਰਮਾਤਮਾ ਦਾ ਸਿਮਰਨ ਹੀ ਦਰਗਾਹੇ ਸਹਾਈ ਹੁੰਦਾ ਹੈ। ਉਹ ਹੀ ਚੰਗੇ ਨੇਤਰ ਹਨ। ਇਹਨਾਂ ਠੱਗੀਆਂ ਤੋਂ ਮੁੜ ਜੀਅ ਦਾ ਘਾਤ ਕਰਨਾ ਚੰਗਾ ਹੈ। ਇਹਨਾਂ ਠੱਗੀਆਂ ਤੋਂ ਮੁੜ ਜੀਅ ਦਾ ਘਾਤ ਕਰਨਾ ਚੰਗਾ ਨਹੀਂ ਹੈ। ਇਹ ਮਾਇਆ ਤੇਰੇ ਕੰਮ ਨਹੀਂ ਆਉਣੀ। ਸਾਰਾ ਸ਼ਬਦ ਸੁਣਦਿਆਂ ਉਸ ਦੇ ਅਰਥ ਭਾਵ ਨੂੰ ਸਮਝਿਆ। ਉਸ ਦੀ ਪਾਪੀ ਆਤਮਾ ਡੋਲ ਗਈ। ਅੰਦਰੋਂ ਆਵਾਜ਼ ਆਈ, ਓ ਸੱਜਣ, ਇਹ ਸਾਰਾ ਹਾਲ ਤਾਂ ਤੇਰਾ ਹੈ। ਇਹ ਕੋਈ ਵਲੀ ਆ ਗਿਆ ਈ, ਤੇਰੇ ਪਾਪਾਂ ਦਾ ਭਾਂਡਾ ਭੱਜਣ ਲੱਗਾ ਈ। ਪਰ ਚਿਰਾਂ ਦੀ ਮੈਲ ਜੰਮੀ ਆਤਮਾ ਇੱਕਦਮ ਨਿਰਮਲ ਕਿਵੇਂ ਹੋ ਜਾਵੇ? ਅੰਦਰ ਦੀ ਕੂਕ ਪੁਕਾਰ ਦੀ ਕੋਈ ਪਰਵਾਹ ਨਾ ਕਰਕੇ ਸੱਜਣ ਅੰਦਰ ਚਲਿਆ ਗਿਆ। ਹੱਥ ਜੋੜ ਕੇ ਤੇ ਸਿਰ ਨਿਵਾ ਕੇ ਪ੍ਰਣਾਮ ਕੀਤਾ। ਮਿੱਠੇ ਸ਼ਬਦਾਂ ਨਾਲ ਜੀ ਆਇਆਂ ਨੂੰ ਆਖਿਆ ਤੇ ਪੁੱਛਿਆ, ਆਪ ਨੇ ਇਸ਼ਨਾਨ ਨਹੀਂ ਕਰਨਾ? ਪੁਰਸ਼ਾ, ਅਸਾਂ ਇਸ਼ਨਾਨ ਨਹੀਂ ਕਰਨਾ। ਬੈਠ ਜਾ, ਤੂੰ ਬੜੀ ਸੇਵਾ ਕਰਦਾ ਹੈ, ਧੰਨ ਭਾਗ ਤੇਰੇ। ਗੁਰੂ ਜੀ ਦਾ ਬਚਨ ਸੀ। ਭਗਵਾਨ ਤੇ ਮਹਾਂਪੁਰਖਾਂ ਦੀ ਮਿਹਰ ਹੈ, ਕੀ ਚੀਜ਼ ਹਾਂ ਮੈਂ। ਜਿਵੇਂ ਸੇਵਾ ਕਰਾਉਂਦੇ ਨੇ ਤਿਵੇਂ ਮੈਂ ਕਰੀ ਜਾਂਦਾ ਹਾਂ। ਭੋਜਨ ਆ ਰਿਹਾ ਹੈ, ਖਿਮਾ ਕਰਨੀ, ਬਸ ਤਿਆਰ ਹੋ ਹੀ ਚੱਲਿਆ ਹੈ। ਸੱਜਣ ਨੇ ਹਲੀਮੀ ਨਾਲ ਆਖਿਆ, ਤੇਰੀ ਖੁਸ਼ੀ ਕੋਈ ਤ੍ਰਿਸ਼ਨਾ ਤਾਂ ਨਹੀਂ? ਗੁਰੂ ਜੀ ਨੇ ਉੱਤਰ ਦਿੱਤਾ, ਮੇਰੀ ਕਮਾਈ ਸਫਲ ਹੋਵੇਗੀ। ਸੇਵਾ ਕਰਨ ਨਾਲ ਇਹ ਹੱਥ ਪੈਰ ਪਵਿੱਤਰ ਹੋਣਗੇ। ਠੀਕ ਹੈ, ਸੇਵਾ ਕਰਨੀ ਚੰਗੀ ਹੈ, ਪਰ ਜੇ ਸਾਫ਼ ਦਿਲ ਨਾਲ ਕੀਤੀ ਜਾਵੇ।
ਇਉਂ ਬਚਨ ਬਿਲਾਸ ਕਰ ਹੀ ਰਹੇ ਸਨ ਕਿ ਸੇਵਾਦਾਰ ਦੋ ਥਾਲ ਭੋਜਨ ਦੇ ਲਾ ਕੇ ਲੈ ਆਇਆ। ਫੁਲਕੇ, ਚਾਵਲ, ਸਬਜ਼ੀ, ਦਾਲ ਤੇ ਮਿੱਠਾ ਸੀ। ਦੇਖਣ ਨੂੰ ਰੋਟੀ ਇੰਜ ਪ੍ਰਤੀਤ ਹੁੰਦੀ ਸੀ ਕਿ ਕਿਸੇ ਨੇ ਸੋਹਣੀ ਰੀਝ ਨਾਲ ਪਕਾਈ ਤੇ ਪਰੋਸੀ ਹੈ। ਸੱਜਣ ਠੱਗ ਨੇ ਆਪ ਗੁਰੂ ਜੀ ਤੇ ਮਰਦਾਨੇ ਦੇ ਹੱਥ ਪੂੰਝਣ ਵਾਸਤੇ ਪਰਨਾ ਦਿੱਤਾ। ਜਦੋਂ ਹੱਥ ਪੂੰਝ ਚੁੱਕੇ ਤਾਂ ਥਾਲ ਅੱਗੇ ਰੱਖ ਕੇ ਸੱਜਣ ਨੇ ਬੇਨਤੀ ਕੀਤੀ, ਮਹਾਰਾਜ ਛਕੋ। ਮਿੱਸਾ ਲੂਣਾ ਗਰੀਬਾਂ ਦਾ ਭੋਜਨ ਹੈ, ਇਸ ਨੂੰ ਛਕੋ ਤੁਸੀਂ। ਮਰਦਾਨੇ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਸ ਨੇ ਬੁਰਕੀ ਤੋੜਨ ਵਾਸਤੇ ਹੱਥ ਵਧਾਇਆ ਤਾਂ ਗੁਰੂ ਜੀ ਬੋਲੇ, ਮਰਦਾਨਿਆ ਠਹਿਰ ਜਾ ਰਤਾ, ਕਾਹਲ ਨਾ ਕਰ, ਦੁੱਖ ਉਠਾਵੇਂਗਾ। ਇਹ ਸੁਣ ਕੇ ਮਰਦਾਨੇ ਨੇ ਹੱਥ ਖਿੱਚ ਲਿਆ, ਕਿਉਂਕਿ ਹੁਣ ਉਸ ਨੂੰ ਗੁਰੂ ਜੀ ਦੇ ਬਚਨਾਂ ਉੱਤੇ ਭਰੋਸਾ ਸੀ। ਉਹ ਗੁਰੂ ਜੀ ਈਸ਼ਵਰ ਰੂਪ ਸਮਝਣ ਲੱਗ ਪਿਆ ਸੀ। ਸੱਜਣ ਦਾ ਪਾਪੀ ਮਨ ਡੋਲ ਗਿਆ। ਉਹ ਸਿਰ ਤੋਂ ਪੈਰਾਂ ਤੱਕ ਕੰਬ ਗਿਆ। ਉਸ ਦੀ ਜ਼ਬਾਨ ਨਾ ਹਿੱਲੀ। ਗੁਰੂ ਜੀ ਦੋਹਾਂ ਥਾਲਾਂ ਵੱਲ ਧਿਆਨ ਨਾਲ ਦੇਖ ਕੇ ਕਹਿਣ ਲੱਗੇ, ਪੁਰਸ਼ਾ, ਅਸਾਂ ਕੋਲ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਨਾ ਸੋਨਾ ਹੈ, ਨਾ ਚਾਂਦੀ ਹੈ। ਫਿਰ ਦਾਲ ਤੇ ਸਬਜ਼ੀ ਆਦਿਕ ਵਿੱਚ ਜ਼ਹਿਰੀਲੀਆਂ ਵਸਤੂਆਂ ਪਾਉਣ ਦੀ ਖੇਚਲ ਕਿਉਂ ਤੂੰ ਕੀਤੀ? ਅਸਾਂ ਨੂੰ ਬੇਸੁਰਤ ਕਰਕੇ ਜਾਂ ਮਾਰ ਕੇ ਜੋ ਕੁਝ ਲੈਣਾ ਹੈ, ਉਹ ਕੁਝ ਇਸੇ ਤਰ੍ਹਾਂ ਹੀ ਲੈ ਲੈ। ਸੱਜਣ ਸ਼ਰਮਿੰਦਾ ਹੋ ਗਿਆ। ਉਸ ਨੂੰ ਧਰਤੀ ਵੇਹਲ ਨਹੀਂ ਸੀ ਦਿੰਦੀ। ਉਹ ਇਸ ਗੱਲੋਂ ਹੈਰਾਨ ਸੀ ਕਿ ਇਹਨਾਂ ਨੂੰ ਕਿਸੇ ਨੇ ਦੱਸ ਦਿੱਤਾ ਹੈ ਕਿ ਦਾਲ ਸਬਜ਼ੀ ਵਿੱਚ ਭੰਗ ਧਤੂਰਾ ਹੈ। ਉਹਦੀਆਂ ਅੱਖਾਂ ਉੱਚੀਆਂ ਨਹੀਂ ਉੱਠੀਆਂ। ਪੁਰਸ਼ਾ, ਬੈਠ ਜਾ, ਤੈਨੂੰ ਕਰਤਾਰ ਚਿੱਤ ਆਵੇ। ਸੱਜਣ ਬੈਠ ਗਿਆ। ਗੁਰੂ ਜੀ ਨੇ ਉਹਦੇ ਉੱਤੇ ਸਵਾਲ ਕੀਤਾ, ਪੁਰਸ਼ਾ, ਇਹ ਹਵੇਲੀ, ਮੰਦਰ, ਮਸੀਤ ਤੇ ਦਿਖਾਵਾ ਸਭ ਕੁਝ ਤੂੰ ਲੋਕਾਂ ਨੂੰ ਲੁੱਟਣ ਵਾਸਤੇ ਬਣਾਇਆ ਹੈ ਨਾ? ਹੁਣ ਤੱਕ ਸੈਂਕੜਿਆਂ ਨੂੰ ਲੁੱਟ ਚੁੱਕਾ ਹੈ, ਕਈਆਂ ਦੀ ਹੱਤਿਆ ਵੀ ਕਰ ਚੁੱਕਾ ਹੈ। ਮੈਂ ਇਹ ਪੁੱਛਦਾ ਹਾਂ, ਜਦੋਂ ਮਰੇਂਗਾ ਕੀ ਇਹ ਸਭ ਕੁਝ ਤੇਰੇ ਨਾਲ ਜਾਵੇਗਾ?
ਜਿਸ ਪਰਿਵਾਰ ਵਾਸਤੇ ਪਾਪ ਦੀ ਕਮਾਈ ਕਰ ਰਿਹਾ ਹੈ, ਕੀ ਉਹ ਉਸ ਵੇਲੇ ਤੇਰੀ ਸਹਾਇਤਾ ਕਰਨਗੇ? ਜਮਦੂਤਾਂ ਜਾਂ ਰਾਜ ਅਧਿਕਾਰੀਆਂ ਨੇ ਤੈਨੂੰ ਘੇਰਿਆ, ਕੀ ਲੈ ਡੰਨ ਸਹਿਣ ਲਈ ਤਿਆਰ ਹਨ? ਸੱਜਣ ਦੀ ਸੁੱਤੀ ਆਤਮਾ ਜਾਗ ਪਈ। ਉਹਦੇ ਕੀਤੇ ਪਾਪ ਇੱਕ ਫਿਲਮ ਬਣ ਕੇ ਉਹਦੀਆਂ ਅੱਖਾਂ ਅੱਗੇ ਆ ਗਏ। ਉਹਦਾ ਹਿਰਦਾ ਕੰਬ ਉੱਠਿਆ। ਉਹ ਹੱਥ ਜੋੜ ਕੇ ਬੋਲਿਆ, ਭਗਵਾਨ, ਮੈਨੂੰ ਖਿਮਾ ਕਰਨਾ। ਮੈਂ ਵੱਡਾ ਪਾਪੀ, ਠੱਗ ਤੇ ਕਾਤਲ ਹਾਂ। ਇੰਨੇ ਕੀਤੇ ਕੁਕਰਮਾਂ ਦਾ ਫਲ ਮੈਨੂੰ ਹੀ ਮਿਲਣਾ ਹੈ। ਸੱਚ ਇਹ ਦੌਲਤ ਸਾਥ ਨਹੀਂ ਜਾਣੀ। ਜੇ ਰਾਜਾ ਮੈਨੂੰ ਫੜ ਲਵੇ ਤਾਂ ਮੌਤ ਡੰਨ ਮੈਨੂੰ ਹੀ ਮਿਲਣਾ ਹੈ। ਫਿਰ ਕਿਉਂ ਪਾਪ ਕਰਦਾ ਹੈ? ਮੈਂ ਮੂਰਖ, ਮੈਂ ਭੁੱਲਾ ਸਾਂ। ਹੁਣ ਰਾਹੇ ਪਾਓ। ਮੇਰਾ ਸੁਧਾਰ ਕਰਨ ਬਦਲੇ ਹੀ ਸ਼ਾਇਦ ਮਨੁੱਖ ਰੂਪ ਭਗਵਾਨ ਜੀ ਆਏ ਹਨ। ਹੇ ਖਿਮਾ ਦਾਤਾ, ਖਿਮਾ ਬਖਸ਼ੋ। ਸੱਜਣ ਦਾ ਮਨ ਭਰ ਗਿਆ। ਉਹ ਸੱਚਮੁੱਚ ਦਾ ਸੱਜਣ ਹੀ ਬਣ ਗਿਆ। ਡਡਿਆ ਕੇ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਹੰਝੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਗੁਰੂ ਜੀ ਨੇ ਉਸ ਦਾ ਸਿਰ ਉੱਪਰ ਚੁੱਕਿਆ ਤੇ ਆਖਿਆ, ਸੱਜਣਾ, ਹੁਣ ਤੂੰ ਸੱਚਮੁੱਚ ਸੱਜਣ ਬਣ ਗਿਆ ਹੈ। ਕਹੋ ਸਤ ਕਰਤਾਰ। ਸਤ ਕਰਤਾਰ, ਸੱਜਣ ਨੇ ਆਖਿਆ। ਸਰਬ ਸ਼ਕਤੀਮਾਨ ਨਿਰੰਕਾਰ ਨੂੰ ਚੇਤੇ ਕਰ, ਧਰਮ ਦੀ ਕਿਰਤ ਕਰਕੇ ਗਰੀਬ, ਦੁਖੀ ਤੇ ਮਾੜੇ ਤੇ ਭਗਤ ਦੀ ਸੇਵਾ ਕਰ। ਰਾਤ ਦਿਨੇ ਸਵਾਸ ਸਵਾਸ ਸਤ ਕਰਤਾਰ ਦਾ ਸਿਮਰਨ ਕਰ। ਤੇਰੇ ਪਿਛਲੇ ਪਾਪਾਂ ਨਾਲ ਜੋ ਤੇਰੀ ਆਤਮਾ ਉੱਤੇ ਕਾਲਖ ਹੈ ਲੱਗੀ ਹੋਈ, ਉਹ ਸਭ ਧੋਤੀ ਜਾਵੇਗੀ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਨਾ ਲਿਖ ਲੈ ਜਾਹੋ। ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਜਪਜੀ ਸਾਹਿਬ ਭਾਵ ਜੇ ਸਾਡਾ ਸਰੀਰ, ਹੱਥ, ਮੂੰਹ, ਤਨ ਘੱਟੇ ਮਿੱਟੀ ਨਾਲ ਮੈਲਾ ਹੋ ਜਾਵੇ ਤਾਂ ਪਾਣੀ ਨਾਲ ਧੋਂਦੇ ਹਾਂ, ਇਸ਼ਨਾਨ ਕਰਦੇ ਹਾਂ। ਜੇ ਲੀੜਿਆਂ ਨੂੰ ਮੈਲਾ ਜਾਂ ਪਿਸ਼ਾਬ ਲੱਗ ਜਾਵੇ ਤਾਂ ਉਸ ਨੂੰ ਪਵਿੱਤਰ ਤੇ ਸੁੱਚਾ ਕਰਨ ਵਾਸਤੇ ਸਾਬਣ ਦਾ ਆਸਰਾ ਲੈਂਦੇ ਹਾਂ।
ਭਾਈ, ਜਿਵੇਂ ਪਾਣੀ ਤੇ ਸਾਬਣ ਤਨ ਤੇ ਲੀੜਿਆਂ ਨੂੰ ਸਾਫ਼ ਕਰਦਾ ਹੈ, ਤਿਵੇਂ ਜੇ ਪਾਪਾਂ ਮਾੜੇ ਕਰਮਾਂ ਨਾਲ ਮੱਤ ਬੁੱਧੀ ਆਤਮਾ ਕਾਲੀ ਹੋ ਜਾਵੇ ਤਾਂ ਉਹ ਨਾਮ ਈਸ਼ਵਰੀ ਭਗਤੀ ਆਸਰੇ ਧੋਤੀ ਜਾਂਦੀ ਹੈ। ਕੋਈ ਆਖਣ ਨਾਲ ਨਾ ਪਾਪੀ ਬਣਦਾ ਹੈ, ਨਾ ਪੁੰਨ ਕਰਨ ਵਾਲਾ ਦਿਆਲੂ। ਜੋ ਕਰਮ ਜੱਗ ਵਿੱਚ ਕਰੋਗੇ, ਉਹ ਹੀ ਤੁਸਾਂ ਦੇ ਸਾਥ ਜਾਣਗੇ। ਨੇਕ ਕਰਮ ਤੇ ਪਰਮਾਤਮਾ ਦੀ ਭਗਤੀ ਸਵਰਗ ਵੱਲ ਖੜੇਗੀ, ਪਾਪ ਨਰਕ ਵੱਲ। ਜੋ ਬੀਜੋਗੇ ਉਹ ਖਾਵੋਗੇ। ਕਿੱਕਰ ਬੀਜ ਕੇ ਦਾਖਾਂ ਦੀ ਆਸ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਜੀ ਆਖਦੇ ਹਨ, ਹੇ ਮਨੁੱਖ, ਈਸ਼ਵਰ ਦੇ ਹੁਕਮ ਨਾਲ ਤੂੰ ਇਸ ਜੱਗ ਉੱਤੇ ਆਇਆ ਹੈ, ਉਹਦਾ ਸਿਮਰਨ ਕਰ, ਠੱਗੀਆਂ ਤੇ ਲਾਲਚਾਂ ਦਾ ਤਿਆਗ ਕਰ। ਸੱਜਣ ਠੱਗ ਦੇ ਕਪਾਟ ਖੁੱਲ੍ਹ ਗਏ, ਤਿੰਨ ਲੋਕ ਸੋਝੀ ਪੈ ਗਈ। ਛੇਤੀ ਨਾਲ ਉੱਠਿਆ, ਭੋਜਨ ਦੇ ਪਰੋਸੇ ਹੋਏ ਦੋਵੇਂ ਥਾਲ ਗੁਰੂ ਨਾਨਕ ਜੀ ਦੇ ਤੇ ਮਰਦਾਨੇ ਦੇ ਅੱਗੋਂ ਚੁੱਕ ਲਏ। ਸੇਵਾਦਾਰ ਨੂੰ ਆਖਿਆ, ਜਾ, ਇਸ ਭੋਜਨ ਨੂੰ ਮਿੱਟੀ ਵਿੱਚ ਨੱਪ ਦੇ, ਕਿਸੇ ਜੀਵ ਅੱਗੇ ਨਾ ਪਾਈਂ, ਜੀਵ ਹੱਤਿਆ ਨਹੀਂ ਕਰਨੀ। ਜਿਹੜਾ ਪ੍ਰਸ਼ਾਦ ਮੈਨੂੰ ਮੇਰੇ ਵਾਸਤੇ ਤਿਆਰ ਕੀਤਾ ਹੈ, ਉਸ ਦੇ ਥਾਲ ਪਰੋਸ ਕੇ ਲੈ ਆ। ਅੱਜ ਤੋਂ ਸੱਜਣ ਸੱਚਮੁੱਚ ਸਾਰਿਆਂ ਦਾ ਸੱਜਣ ਹੈ। ਨਵਾਂ ਪ੍ਰਸ਼ਾਦ ਆਇਆ, ਗੁਰੂ ਜੀ ਨੇ ਛਕਿਆ, ਉਸ ਵਿੱਚੋਂ ਸੀਤ ਪ੍ਰਸਾਦ ਸੱਜਣ ਨੂੰ ਦਿੱਤਾ। ਜਦੋਂ ਉਸਨੇ ਸੀਤ ਪ੍ਰਸ਼ਾਦ ਦੀ ਬੁਰਕੀ ਮੂੰਹ ਪਾਈ ਤਾਂ ਉਹ ਬ੍ਰਹਮ ਗਿਆਨੀ ਹੋ ਗਿਆ। ਸਤ ਕਰਤਾਰ ਸਤ ਕਰਤਾਰ ਦੀ ਧੁਨ ਲੂੰ ਲੂੰ ਵਿੱਚੋਂ ਪ੍ਰਗਟ ਹੋਣ ਲੱਗੀ। ਕਈ ਦਿਨ ਗੁਰੂ ਜੀ ਸੱਜਣ ਕੋਲ ਰਹੇ, ਉਸ ਨੂੰ ਆਪਣੇ ਮਿਸ਼ਨ ਦਾ ਪ੍ਰਚਾਰਕ ਮੁਕੱਰਰ ਕੀਤਾ। ਉਹ ਤਨੋਂ ਮਨੋਂ ਤੇ ਧਨੋਂ ਗੁਰੂ ਜੀ ਦਾ ਹੋ ਚੁੱਕਾ ਸੀ। ਸਤਿਨਾਮ ਦਾ ਪ੍ਰਚਾਰ ਕਰਨ ਲੱਗਾ। ਉਹਦੀ ਹਵੇਲੀ ਸੱਚਮੁੱਚ ਧਰਮਸ਼ਾਲਾ ਬਣ ਗਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।